ਰੀਤ ਚਲੇ ਗਏ ਨੇ ਸਕੂਲ। ਉਸ ਤੋਂ ਬਾਅਦ ਵਿੱਚ ਮੈਂ ਡਈ ਹਾਂ ਪਾਠ ਕਰਨ। ਰੀਤ ਚਲੇ ਗਏ ਨੇ ਸਕੂਲ। ਉਸ ਤੋਂ ਬਾਅਦ ਵਿੱਚ ਮੈਂ ਆਪਣੀ ਜਿਹੜੀ ਪਾਠ ਪੂਜਾ ਉਹ ਕੀਤੀ ਆ ਕੰਪਲੀਟ। ਹੁਣ ਮੈਂ ਪੀਣ ਲੱਗੀ ਹਾਂ ਚਾਹ। ਪਾਠ ਕਰਨ ਨਾਲ ਮਨ ਵਿੱਚ ਸ਼ਾਂਤੀ ਆਉਂਦੀ ਆ, ਵਧੀਆ ਲੱਗਦਾ, ਸਾਰਾ ਦਿਨ ਵਧੀਆ ਲੰਘਦਾ। ਪਰਮਾਤਮਾ ਦਾ ਨਾਮ ਵੀ ਜਿਹੜਾ ਉਹ ਵੀ ਜ਼ਰੂਰ ਸਿਮਰਨ ਕਰਨਾ ਚਾਹੀਦਾ। ਭਾਵੇਂ ਤੁਸੀਂ ਦਸ ਮਿੰਟ ਕਰੋ, ਪੰਜ ਮਿੰਟ ਕਰੋ, ਉਹ ਤੁਹਾਡੀ ਆਪਣੀ ਇੱਛਾ ਹੈ। ਮੈਂ ਕਿਹਾ ਚਾਹ ਪੀ ਲਈਏ, ਫਿਰ ਬਾਕੀ ਦੇ ਕੰਮ ਕਾਰ ਕਰਨੇ ਆ। ਇੱਧਰ ਸਾਡੇ ਹੈਲਪਰ ਜੀ ਡੇ ਸਫਾਈਆਂ ਦਾ ਕੰਮ ਕਰਨ, ਪੋਚੇ ਫੇਰਨ ਡੇ ਆ। ਬੱਦਲ ਅੱਜ ਬਾਹਰ ਹੋਇਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਭ ਕਿੱਦਾਂ, ਸਭ ਠੀਕ ਠਾਕ? ਉਮੀਦ ਕਰਦੇ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਕਾਫੀ ਦਿਨਾਂ ਬਾਅਦ ਸਾਡੇ ਹੈਲਪਰ ਦੀਦੀ ਜਿਹੜੇ ਆ ਉਹ ਆਏ। ਕਾਫੀ ਦਿਨ ਕੀ, ਉਹਨਾਂ ਨੂੰ ਲਗਭਗ ਦੋ ਮਹੀਨੇ ਹੋ ਚੱਲੇ ਹੀ ਨਹੀਂ ਆਉਣ ਡੇ ਉਹ ਸਾਡੇ ਘਰ ਕੰਮ ਕਰਨ ਲਈ, ਕਿਉਂਕਿ ਉਹਨਾਂ ਦਾ ਹੱਥ ਜਿਹੜਾ ਸੀ ਉਹਨੂੰ ਹੋ ਗਈ ਕੋਈ ਪ੍ਰੋਬਲਮ, ਸਵੈਲਿੰਗ ਜਿਹੀ ਹੋ ਗਈ ਅਤੇ ਇੰਨਾ ਪਤਾ ਨਹੀਂ ਲੱਗਦਾ ਵੀ ਹੋਇਆ ਕੀ ਹੈ। ਦਰਦ ਬਹੁਤ ਉਹਨਾਂ ਦਾ ਹੱਥ ਜਿਹੜਾ ਕਰਦਾ ਸੀ। ਫਿਰ ਹੁਣ ਅਲੱਗ ਅਲੱਗ ਡਾਕਟਰਸ ਕੋਲ ਮੈਡੀਸਿਨ ਲਈ, ਬਟ ਆਰਾਮ ਨਹੀਂ ਆਉਂਦਾ। ਫਿਰ ਉਹਨਾਂ ਨੇ ਸਰਕਾਰੀ ਹੋਸਪਿਟਲੋਂ ਜਿਹੜੀ ਆ ਉਹ ਲਿਆਂਦੀ ਮੈਡੀਸਿਨ। ਫਿਰ ਹੁਣ ਉਹਨਾਂ ਨੂੰ ਆਰਾਮ ਆਇਆ। ਅਜੇ ਵੀ ਹੱਥ ਥੋੜ੍ਹਾ ਪੇਨ ਕਰਦਾ, ਬਟ ਉਹ ਹੁਣ ਉਹਨਾਂ ਨੇ ਆਉਣਾ ਸਟਾਰਟ ਕਰ ਦਿੱਤਾ। ਅਤੇ ਸਾਡੇ ਜਿਹੜੇ ਹਾਊਸ ਹੈਲਪਰ ਦੀਦੀ ਹੈ ਨਾ, ਉਹ ਫਿਰ ਜਦੋਂ ਨਹੀਂ ਆਉਂਦੇ ਤਾਂ ਬੜੀ ਪ੍ਰੋਬਲਮ ਹੁੰਦੀ, ਸਾਰਾ ਕੰਮ ਕਾਰ ਮੈਨੂੰ ਹੀ ਕਰਨਾ ਪੈਂਦਾ ਸੀ ਘਰ ਦਾ। ਉਦੋਂ ਠੰਡ ਇੰਨੀ ਜ਼ਿਆਦਾ ਸੀ, ਐਤਕੀ ਬਹੁਤ ਜ਼ਿਆਦਾ ਠੰਡ ਪਈ ਆ। ਅੱਗੇ ਸਰਦੀਆਂ 'ਚ ਇੰਨੀ ਠੰਡ ਹੁੰਦੀ ਨਹੀਂ, ਬਟ ਐਤਕੀ ਲਗਾਤਾਰ ਡੇਢ ਮਹੀਨਾ ਜਿਹੜਾ ਸੂਰਜ ਹੀ ਨਹੀਂ ਦਿਖਾਈ ਦਿੱਤਾ। ਅਤੇ ਉੱਧਰੋਂ ਸਾਡੇ ਹੈਲਪਰ ਦੀਦੀ ਜਿਹੜੇ ਉਹ ਛੁੱਟੀ 'ਤੇ ਚਲੇ ਗਏ। ਛੁੱਟੀਆਂ ਵੈਸੇ ਕਰਦੇ ਨਹੀਂ, ਉਹਨਾਂ ਦੇ ਹੱਥ ਕਰਕੇ ਫਿਰ ਉਹਨਾਂ ਨੂੰ ਰੈਸਟ ਜਿਹੜੀ ਕਰਨੀ ਪਈ, ਨਹੀਂ ਆਉਂਦੇ ਰਹੇ। ਅੱਜ ਆਏ ਆ। ਅੱਜ ਥੋੜ੍ਹਾ ਮੈਨੂੰ ਕੀ ਕਹਿੰਦੇ ਆ, ਘਰ ਦੇ ਕੰਮ ਕਾਰ 'ਚ ਹੈਲਪ ਮਿਲੀ ਆ।
ਦਾ ਲੱਗਣ ਡਿਆ ਹੈਲਪਰ ਦੀਦੀ ਆਏ। ਉਹ ਜਿਹੜਾ ਇੱਕ ਗਾਣਾ ਆਉਂਦਾ ਨਾ, "आज बड़े दिनों के बाद गली में आज चांद निकला", ਉਹ ਹਿਸਾਬ ਅੱਜ ਸਾਡੇ ਹੈਲਪਰ ਦੀਦੀ ਦਾ ਹੋਇਆ। ਜਿੰਨੇ ਜਿੰਨੀ ਦੇਰ ਤੱਕ ਧੁੱਪ ਨਹੀਂ ਨਿਕਲੀ ਨਾ, ਸਾਡੇ ਹੈਲਪਰ ਦੀਦੀ ਵੀ ਨਹੀਂ ਆਏ, ਸੂਰਜ ਨਹੀਂ ਨਿਕਲਿਆ, ਤੇ ਓਨੇ ਦੇਰ ਤੱਕ ਸਾਡੇ ਹੈਲਪਰ ਦੀਦੀ ਵੀ ਜਿਹੜੇ ਸੀ ਉਹ ਵੀ ਚੰਦ ਬਣ ਕੇ ਤੇ ਆਪਣੇ ਘਰ ਹੀ ਬੈਠੇ ਸੀ, ਛੁਪੇ ਰਹੇ। ਅੱਜ ਧੁੱਪ ਹੁਣ ਨਿਕਲਣੀ ਸਟਾਰਟ ਹੋਈ ਆ ਤੇ ਹੁਣ ਹੈਲਪਰ ਦੀਦੀ ਵੀ ਚਲੋ ਆ ਗਏ, ਉਹਨਾਂ ਦਾ ਹੱਥ ਨੂੰ ਆਰਾਮ ਆ ਗਿਆ। ਚਲੋ ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਰੱਖਣ ਤੇ ਸਾਰੇ ਜਿਹੜੇ ਆਪਣੇ ਕੰਮ ਕਾਰ ਕਰਦੇ ਰਹਿਣ, ਆਪਣੇ ਘਰ ਪਰਿਵਾਰ ਵਿੱਚ ਖੁਸ਼ ਰਹਿਣ। ਗੱਲਾਂ ਕਰਦਿਆਂ ਕਰਦਿਆਂ ਪਿਆਜ਼ ਤੇ ਆਲੂ ਜਿਹੜੇ ਉਹਨਾਂ ਨੂੰ ਛਿੱਲ ਕੇ, ਵਾਸ਼ ਕਰਕੇ ਕੱਟ ਕਰ ਲਿਆ। ਇੱਧਰ ਜਿਹੜਾ ਕੜ੍ਹੀ ਨੂੰ ਤੜਕਾ ਲਗਾਉਣ ਲਈ ਵੀ ਰੈਡੀ ਕਰ ਲਿਆ। ਅੱਜ ਅਸੀਂ ਬਣਾਉਣ ਲੱਗੇ ਹਾਂ ਵੇਸਣ ਦੀ ਕੜ੍ਹੀ, ਉਹਦੇ ਲਈ ਪਕੌੜੇ ਜਿਹੜੇ ਰੈਡੀ ਕਰਾਂਗੇ, ਉਹਨਾਂ ਦਾ ਮਟੀਰੀਅਲ ਜਿਹੜਾ ਮੈਂ ਰੈਡੀ ਕਰਨ ਡਈ ਸੀ। ਤੇ ਇੱਧਰ ਇਹਦਾ ਤੇਲ ਵੀ ਗਰਮ ਹੋ ਚੁੱਕਿਆ, ਹੁਣ ਪਕੌੜਿਆਂ ਦਾ ਬੈਟਰ ਰੈਡੀ ਕਰ ਲੈਂਦੇ ਹਾਂ। ਤੇਲ ਹੋ ਗਿਆ ਗਰਮ, ਪਕੌੜਿਆਂ ਦਾ ਬੈਟਰ ਜਿਹੜਾ ਹੋ ਗਿਆ ਰੈਡੀ। ਹੁਣ ਪਕੌੜੇ ਜਿਹੜੇ ਆ ਬਣਾਉਣੇ ਸਟਾਰਟ ਕਰਨੇ ਆ। ਪਕੌੜਿਆਂ ਨੂੰ ਕਰਨੇ ਆ ਹੁਣ ਫਰਾਈ। ਪਕੌੜੇ ਜਿਹੜੇ ਆ ਬਣਾਉਣੇ ਕਰ ਦਿੱਤੇ ਨੇ ਸਟਾਰਟ। ਗਰਮਾ ਗਰਮ ਪਕੌੜੇ ਜਿਹੜੇ ਉਹ ਬਣਨ ਡੇ ਆ। ਰੀਤ ਹੁਣੀ ਸਕੂਲ ਤੋਂ ਆਉਣ ਵਾਲੇ ਆ। ਇੱਧਰ ਨਾਲ ਦੀ ਨਾਲ ਬਣਦੇ ਪਕੌੜੇ। ਇੱਧਰ ਮੈਂ ਦਹੀਂ ਤੇ ਵੇਸਣ ਦਾ ਜਿਹੜਾ ਬੈਟਰ ਰੈਡੀ ਕਰਨ ਡਈ ਆ ਵੇਸਣ ਦੀ ਕੜ੍ਹੀ ਬਣਾਉਣ ਲਈ। ਇੱਧਰ ਤੜਕੇ ਲਈ ਲਸਣ, ਪਿਆਜ਼, ਅਦਰਕ ਜਿਹੜਾ ਉਹਨੂੰ ਵੀ ਰੈਡੀ ਕਰ ਲੈਂਦੇ ਆ। ਹਰੀਆਂ ਮਿਰਚਾਂ ਸਭ ਚੌਪ ਕਰ ਲੈਂਦੇ ਆ। ਪਕੌੜੇ ਗਏ ਨੇ ਜੀ ਬਣ। ਇੱਧਰ ਕੜ੍ਹੀ ਲਈ ਤੜਕਾ ਜਿਹੜਾ ਹੋਣ ਡਿਆ ਫਰਾਈ। ਇੱਧਰ ਦਹੀਂ ਤੇ ਵੇਸਣ ਦਾ ਬੈਟਰ ਜਿਹੜਾ ਰੈਡੀ ਕਰ ਲਿਆ। ਤੜਕੇ 'ਚ ਸਾਰੇ ਮਸਾਲੇ ਜਿਹੜੇ ਐਡ ਕਰਨ ਤੋਂ ਬਾਅਦ ਵਿੱਚ ਮੇਥੀ ਪੱਤਾ, ਧਨੀਆ ਪੱਤਾ ਵੀ ਐਡ ਕਰਤਾ ਸੁੱਕਾ। ਕੜ੍ਹੀ ਨੂੰ ਤੜਕਾ ਦਿੱਤਾ ਲਾ। ਰੀਤ ਸਕੂਲ ਤੋਂ ਆਣ ਕੇ ਦੇਖਣ ਡੇ ਆ ਕਾਰਟੂਨ ਤੇ ਨਾਲੇ ਰੀਤ ਜਿਹੜੇ ਨੇ ਉਹ ਖਾਣ ਡੇ ਆ ਪਕੌੜੇ।
ਇੱਧਰ ਬਣਨ ਡਈ ਹੈ ਜੀ ਕੜ੍ਹੀ। ਬਰਤਨ ਵੀ ਮੈਂ ਨਾਲ ਦੀ ਨਾਲ ਨੀਟ ਐਂਡ ਕਲੀਨ ਕਰ ਲਏ ਆ। ਰੀਤ ਪੁੱਤ ਦੀ ਹੁਣ ਡਿਮਾਂਡ ਸੀ ਕਿ ਮੈਨੂੰ ਗ੍ਰੇਪਸ ਦੇ ਦਿਓ। ਅਜੇ ਜੋ ਸਕੂਲ ਤੋਂ ਆਉਣ ਡੇ ਸੀ ਉਦੋਂ ਉਹਦੇ ਪਾਪਾ ਨੇ ਉਹਨਾਂ ਨੂੰ ਬਨਾਨਾ ਲੈ ਕੇ ਦਿੱਤੇ ਤੇ ਉਹ ਖਾ ਕੇ ਆਏ ਰਸਤੇ ਵਿੱਚ, ਤੇ ਹੁਣ ਵੇਖ ਲਓ ਗ੍ਰੇਪਸ ਮੰਗਣ ਡੇ। ਹੁਣ ਮੈਂ ਗ੍ਰੇਪਸ ਜਿਹੜੇ ਵਾਸ਼ ਕਰਕੇ ਉਹਨਾਂ ਨੂੰ ਦੇਣ ਲੱਗੀ। ਰੀਤ ਆ ਲਓ, ਕਿੱਥੇ ਜੇ ਤੁਸੀਂ? ਆ ਫੜੋ ਆ ਗ੍ਰੇਪਸ, ਫਿਰ ਬਾਅਦ ਵਿੱਚ ਫਿਰ ਮੈਂ ਪੜ੍ਹਾਵਾਂ, ਹੋਮਵਰਕ ਕਰਾਵਾਂ ਸਕੂਲ ਦਾ, ਠੀਕ ਆ? ਹੁਣ ਕਾਰਟੂਨ ਨਹੀਂ ਦੇਖੀ ਜਾਣੇ, ਕਿੰਨੇ ਦੇਰ ਦਾ ਤੁਸੀਂ ਦੇਖਣ ਡੇ ਹੋ ਆਣ ਕੇ, ਇਹੋ ਦੇਖੀ ਜਾਣੇ ਹੁਣ। ਚਲੋ ਪੜ੍ਹਾਈ ਕਰੀਏ। ਕੀ ਗੋਜਾ ਗੋਜਾ।
ਆਵਾਜ਼ ਘੱਟ ਕਰੋ।
ਬਾਹਰ ਦਾ ਵਿਊ ਤੁਸੀਂ ਦੇਖ ਸਕਦੇ ਹੋ, ਹਵਾ ਚੱਲਣ ਡਈ ਹੈ ਬਾਹਰ। ਫੋਮ ਜਿਹੜੀ ਹੈ ਵਾਸ਼ ਕਰਕੇ ਹੁਣ ਬਾਹਰ ਪਾਈ ਹੈ। ਬਾਕੀ ਕੱਪੜੇ ਜਿਹੜੇ ਉਹ ਮਾਰਨਿੰਗ ਟਾਈਮ ਦੇ ਵਾਸ਼ ਕਰਕੇ ਬਾਹਰ ਪਾਏ ਹੋਏ ਸੀ ਡਰਾਈ ਹੋਣ ਲਈ। ਧੁੱਪ ਤੇ ਨਿਕਲੀ ਨਹੀਂ ਆ, ਬਾਰਿਸ਼ ਮਾਰਨਿੰਗ ਟਾਈਮ ਹੋਣ ਡਈ ਬਾਰਿਸ਼, ਉਸ ਤੋਂ ਬਾਅਦ ਵਿੱਚ ਬੱਦਲ ਹੋਇਆ। ਹੁਣ ਚੱਲਣ ਡਈ ਹੈ ਹਵਾ। ਵੈਸੇ ਤਾਂ ਹੁਣ ਠੰਡ ਜਿਹੜੀ ਆ ਉਹ ਬਿਲਕੁਲ ਘੱਟ ਹੋ ਗਈ ਆ, ਦੋ ਚਾਰ ਧੁੱਪਾਂ ਹੋਰ ਲੱਗੀਆਂ ਤੇ ਠੰਡ ਖਤਮ ਹੋ ਜਾਣੀ ਆ। ਕੜ੍ਹੀ ਗਈ ਹੈ ਜੀ ਸਾਡੀ ਬਣ, ਹੁਣ ਇਹਦੇ 'ਚ ਪਕੌੜੇ ਐਡ ਕਰ ਦਿੰਦੇ ਹਾਂ। ਕੜ੍ਹੀ ਸਾਡੀ ਬਣ ਕੇ ਰੈਡੀ ਆ। ਇੱਧਰ ਮੈਂ ਬਣਾਉਣ ਡਈ ਹਾਂ ਗਰਮਾ ਗਰਮ ਰੋਟੀਆਂ, ਤੇ ਰੀਤ ਤੇ ਰੀਤ ਦੇ ਪਾਪਾ ਜਿਹੜੇ ਉਹ ਰੋਟੀ ਖਾਣ ਡੇ ਆ। ਉਹਨਾਂ ਨੂੰ ਫੜਾ ਆਈ ਆ ਰੋਟੀ। ਰੀਤ ਦੇ ਪਾਪਾ ਕਹਿੰਦੇ ਕੜ੍ਹੀ ਬਹੁਤ ਜ਼ਿਆਦਾ ਟੇਸਟ ਬਣੀ ਆ। ਮੈਂ ਕਰਨ ਡਈ ਸੀ ਕਿਚਨ ਵਿੱਚ ਕੰਮ, ਰੋਟੀ ਬਣਾਉਣ ਡਈ ਸੀ। ਰੀਤ ਹੁਣੀ ਆਏ ਸਕੂਲ ਤੋਂ, ਰੀਤ ਨੂੰ ਰੋਟੀ ਫੜਾਈ, ਉਹਦੇ ਪਾਪਾ ਨੇ ਰੋਟੀ ਖਾਧੀ ਤੇ ਇੱਕਦਮ ਮੇਰਾ ਧਿਆਨ ਪਿਆ ਬਾਹਰ ਬਾਰਿਸ਼ ਹੋਣੀ ਸਟਾਰਟ ਹੋ ਗਈ ਤੇ ਕੱਪੜੇ ਜਿਹੜੇ ਆ ਉਹ ਥੋੜ੍ਹੇ ਥੋੜ੍ਹੇ ਗਿੱਲੇ ਜਿਹੜੇ ਉਹ ਹੋ ਗਏ ਆ। ਫੇਰ ਹੁਣ ਦੁਬਾਰਾ ਕੱਲ੍ਹ ਸਾਰੇ ਸੁੱਕਣੇ ਪਾਉਣੇ ਪੈਣੇ, ਜਿਹੜੇ ਸੁੱਕੇ ਸੀ ਉਹ ਵੀ ਗਿੱਲੇ ਹੋ ਗਏ।
ਇਹ ਤੇ ਉਹੀ ਗੱਲ ਹੋ ਗਈ ਆ, ਰੱਬ ਨੇ ਕਰਤਾ ਕਰਤਾ ਕੰਮ ਜਿਹਦੇ ਤੋਂ ਮੈਂ ਡਰਦਾ ਸੀ। ਮੈਂ ਸੋਚਣ ਡਈ ਵੀ ਕੱਪੜੇ ਜਿਹੜੇ ਨੇ ਉਹਨਾਂ ਨੂੰ ਲੈ ਆਵਾਂ, ਬੱਦਲ ਹੋਇਆ ਬੱਦਲ ਹੋਇਆ, ਬਟ ਗਿੱਲੇ ਹੋ ਹੀ ਗਏ ਆ। ਹੁਣ ਸਾਰੇ ਜਿਹੜੇ ਆ ਅੰਦਰ ਖੜ ਕੇ ਖਿਲਾਰ ਦਿੰਨੇ ਆ, ਹਵਾ ਲੱਗ ਜੇਗੀ ਤੇ ਕੱਲ੍ਹ ਫੇਰ ਸੁੱਕਣੇ ਪਾਵਾਂਗੇ ਜੇ ਕੱਲ੍ਹ ਧੁੱਪ ਲੱਗੀ ਹੋਈ। ਪੰਜ ਮਿੰਟ ਬਸ ਬਾਰਿਸ਼ ਆਣ ਕੇ ਸਾਰਾ ਕੰਮ ਜਿਹੜਾ ਕੱਪੜਿਆਂ ਦਾ ਖਰਾਬ ਕਰ ਦਿੱਤਾ। ਕੱਪੜੇ ਕਰ ਦਿੱਤੇ ਗਿੱਲੇ ਤੇ ਬਾਰਿਸ਼ ਵੀ ਹਟ ਗਈ ਹੈ। ਆਹ ਤੁਸੀਂ ਦੇਖ ਸਕਦੇ ਹੋ, ਬਾਰਿਸ਼ ਹਟ ਗਈ ਹੈ। ਉੱਧਰ ਥੋੜ੍ਹਾ ਥੋੜ੍ਹਾ ਸੂਰਜ ਫੇਰ ਨਿਕਲਣ ਵਾਲਾ। ਮੈਂ ਖਾਣੀ ਸੀ ਰੋਟੀ, ਮੈਂ ਦੌੜੀ ਆਈ ਕੱਪੜੇ ਜਿਹੜੇ ਆ ਉਹ ਰੱਖਣ ਲਈ ਵੀ ਕੱਪੜੇ ਜਿਹੜੇ ਆ ਗਿੱਲੇ ਹੋਣ ਡੇ। ਹੁਣ ਰੋਟੀ ਖਾਣੀ ਜਾ ਕੇ।